ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਬਾਈ ਤੋਂ ਤੇਈ ਨਗ ਵੀਰਾਂ ਕੋਲ ਇਸ ਵਕਤ ਸੇਲ ਲਈ ਅਵੇਲੇਬਲ ਆ। ਇੱਕ ਬੈੜ ਹੈਗੀ ਆ ਸੂਈ ਵੀ, ਬਾਕੀ ਇੱਕੀ ਨਗ ਵੀਰਾਂ ਕੋਲੇ ਗੱਭਣ ਖੜੇ ਆ ਤੇ ਸਾਰੀਆਂ ਐਚ ਐਫ ਬਰੀਡ ਦੀਆਂ ਬੈੜਾਂ ਗੀਆਂ। ਸੋ ਦੇਖੋ ਤੁਰ ਤਿੱਕਰ ਲਾਈਨ ਲਾਈ ਪਿਆ ਜਮਾਂ ਰੇਲ ਗੱਡੀ ਵਾਂਗੂ। ਬਾਈ ਤੇਈ ਨਗ ਵੀਰਾਂ ਕੋਲੇ ਇਸ ਵਕਤ ਹਾਜ਼ਰ ਆ ਜਮਾ, ਜਿਹੜੇ ਗਿਣਤੀ ਦੇ। ਇਹ ਨਹੀਂ ਗੱਲ ਵੀ ਕਹਿਣ ਦੀ ਗੱਲ ਵੀ ਮੂਹਰੇ ਲਾ ਦਈਏ ਥੰਮ ਮਿਲ ਪੱਚੀ ਲੱਖ ਤੇ ਆ ਕੇ ਨਿਕਲ ਸਾਰੇ ਸਹੀ ਵਿੱਚੋਂ। ਸੋ ਡਿਟੇਲ ਵੀਰ ਤੋਂ ਪੁੱਛ ਦਿੰਦੇ ਆਪਾਂ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ।
ਠੀਕ ਆ, ਅੱਜ ਆਪਾਂ ਵੀਡੀਓ ਕਵਰ ਕਰਦੇ ਪਏ, ਤਰੀਕ ਕਿੰਨੀ ਹੋ ਗਈ ਜੀ?
ਅੱਜ ਤਰੀਕ ਬਾਈ ਸੋਲਾਂ ਤਰੀਕ ਹੈਗਾ, ਪਹਿਲਾ ਮਹੀਨਾ ਦੋ ਹਜ਼ਾਰ ਚੌਵੀ।
ਠੀਕ ਆ, ਸੋਲਾਂ ਤਰੀਕ ਨੂੰ ਆਪਣੇ ਕੋਲ ਖੜੇ ਅੱਜ ਬਾਈ ਨਗ ਹਨਾ?
ਆਪਣੇ ਕੋਲ ਬਾਈ ਗਾਵਾਂ ਸੇਲ ਨਹੀਂ, ਫੋਰ ਸੇਲ ਨਹੀਂ।
ਠੀਕ ਆ, ਜਿਵੇਂ ਆਪਾਂ ਪਹਿਲੇ ਨਾ ਆਪਣਾ ਕੰਟੈਕਟ ਨੰਬਰ ਬੋਲੇ ਵੀਰੇ।
ਕੰਟੈਕਟ ਨੰਬਰ ਹੈਗਾ ਬਾਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ ਤੇ ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਬਾਈ ਪਿੰਡ ਹੰਡਾਇਆ ਹੈਗਾ ਤੇ ਆਪਣਾ ਪਿੰਡ ਹੰਡਾਇਆ ਦੀ ਲੋਕੇਸ਼ਨ ਹੈਗੀ ਆ ਬਾਈ ਸਟੈਂਡਰਡ ਚੌਂਕ ਹੈਗਾ ਤੇ ਬਾਕੀ ਅੜੀਸਰ ਸਾਹਿਬ ਗੁਰਦੁਆਰਾ ਸਰ ਕਰਕੇ ਵੀ ਮਸ਼ਹੂਰ ਆ ਪਿੰਡ ਆਪਣਾ।
ਠੀਕ ਹੈ, ਠੀਕ ਆ, ਅੱਜ ਆਪਣੇ ਕੋਲ ਬਾਈ ਨਗ ਟੌਪ ਤੋਂ ਟੌਪ, ਨਗੀਨੇ ਤੋਂ ਨਗੀਨੇ ਖੜਾ ਜਮਾ ਹਨਾ?
ਹਾਂਜੀ ਬਾਈ ਜੀ।
ਤੇ ਲੱਗ ਜਾਂਦੇ ਦਸ ਦਿਨ ਲੱਭਣ ਤੇ ਇੰਨੇ ਨਾਲ ਇਕੱਠੇ ਕਰਨ ਦੇ ਠੀਕ ਹੈ, ਜਿਵੇਂ ਮਾਲ ਆ ਸਾਰਾ ਆਪਣਾ ਫਾਰਮ 'ਚ ਪਰਚੇਸ ਕਰਿਆ ਵਾ, ਲੋਕਲ ਵੀ ਕਰਿਆ ਵਾ?
ਬਾਈ ਲੱਗ ਜਾਂਦਾ, ਨਾਰਮਲੀ ਲੱਗ ਜਾਂਦਾ ਜੀ। ਫਾਰਮ 'ਚ ਵੀ ਹੈ ਕੁਛ ਬਾਈ, ਕੁਛ ਲੋਕਲ ਵੀ ਲਿਆ ਮਾਲ।
ਠੀਕ ਹੈ, ਜਿਹੜਾ ਬਾਇਓ ਡਾਟਾ ਹੋਊਗਾ ਪ੍ਰੋਪਰ ਮੈਚ ਕਰੂ ਬੰਦੇ ਨੂੰ?
ਉਹਦਾ ਬਾਈ ਮੈਚ ਹੋਊਗਾ ਪ੍ਰੋਪਰ, ਜਿਹਦਾ ਹੈ ਨਹੀਂ ਉਹਦਾ ਆਪਾਂ ਕੱਢ ਦਿੰਦੇ ਜੀ।
ਠੀਕ ਠੀਕ ਆ, ਪਹਿਲਾ ਨੰਬਰ ਜਿਵੇਂ ਆਪਾਂ ਵੱਛੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਵੀਰ ਸੂੰਦੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ ਓਰੀਜਨਲ, ਮੂੰਹੋਂ ਛੇ ਦੰਦ ਵੱਛੀ ਹੈਗੀ ਤੇ ਹਜੇ ਤਿੰਨ ਚਾਰ ਤੋਂ ਪੰਜ ਦਿਨ ਪੈਂਡਿੰਗ ਲਈ ਵੱਛੀ ਹੈ ਜੀ,
ਠੀਕ ਹੈ, ਠੀਕ ਹੈ, ਚਾਰ ਪੰਜ ਕੁ ਦਿਨ ਸੂਣ ਚ ਪੈਂਡਿੰਗ ਪਿਆ ਹੈ।
ਪੈਂਡਿੰਗ ਪੈਣੇ ਬਾਈ ਜੀ।
ਠੀਕ ਹੈ, ਤੇ ਆਪਾਂ ਇਹਦਾ ਹਿਸਾਬ ਜਿਹਾ ਲਾਈਏ ਵੀ।
ਇਹਦਾ ਬਾਈ ਆਈਡੀਆ ਲਾ ਲਾ ਬਾਈ, ਮੋਢੇ ਦੇ ਉੱਤੋਂ ਟੱਪਦੀ ਹੈ ਵੱਛੀ, ਫੁੱਲ ਹੈ ਵੀਰੇ ਦਾ।
ਠੀਕ ਹੈ, ਸਾਈਜ਼ ਪੂਰਾ ਫੁੱਲ ਆ ਜਾਵਾਂ। ਕਿੰਨਾ ਇਹਦਾ ਪੀਕ ਦੱਸਿਆ ਮਾਲਕ ਨੇ ਪਿਛਲੇ ਸੂਏ?
ਬਾਈ ਤਰਤਾਲੀ ਲੀਟਰ ਕਹਿੰਦੇ ਐਨ ਕੰਡਾ ਲੰਮਾ ਦੁੱਧ ਚੋਇਆ ਪਿਆ ਹੈਗਾ, ਜਿਹੜਾ ਓਰੀਜਨਲ ਦੁੱਧ ਚੋਇਆ ਪਿਆ ਵੱਛੀ ਦਾ।
ਮਣ ਦੁੱਧ ਤੋਂ ਬਾਹਰ ਚੱਲੀ ਵੇ ਪਹਿਲੇ, ਤੇ ਇਸ ਵਾਰ ਗੈਸ ਕਰੀਏ ਵੀ।
ਮਣ ਦੁੱਧ ਪਲੂਣ ਚੱਲੀ ਵੀ ਹੈ ਵੀਰੇ ਬਾਹਰ। ਗੈਸ ਕਰੀਏ ਬਾਈ ਆਪਾਂ ਐ ਮੰਨ ਕੇ ਚੱਲ ਵੀ ਨਾਰਮਲੀ ਦੁੱਧ ਦਾ ਪੰਤਾਲੀ ਕਿਲੋ ਖੁੱਲਾ ਪਾਉਣਾ ਹੀ ਪਾਉਣਾ ਇਹਨੇ ਬੱਸੀ ਜਿਹਦੇ ਵਿੱਚ ਕੋਈ ਹੋਈ ਨਹੀਂ ਦਾ।
ਠੀਕ ਹੈ, ਵੀ ਚਾਲੀ ਤੇ ਪੰਤਾਲੀ ਦੇ ਵਿੱਚ ਚੱਲੂਗੀ।
ਪੰਤਾਲੀ ਤੋਂ ਬਾਈ ਪਲੱਸ ਹੀ ਪਾਊਗੀ ਜੇ ਵਧੀਆ ਸੇਵਾ ਕਰਨੀ, ਕੇਅਰ ਚੰਗੀ ਕੀਤੀ ਵੀਰੇ ਨੇ, ਪੰਜਾਹ ਕਿਲੋ ਦੁੱਧ ਵੀ ਚੋਲੂਗਾ ਬੱਸੀ ਥੱਲੋਂ।
ਠੀਕ ਹੈ, ਠੀਕ ਹੈ, ਤੇ ਰੇਂਜ ਇਹਨਾਂ ਦੀ ਕਿੰਨੀ ਕੁ ਹੋਊਗੀ?
ਬਾਈ ਰੇਂਜ ਆਪਾਂ ਕਰਾਂਗੇ ਫੋਨ ਤੇ, ਹੋਊਗੀ ਜਮਾ ਜਾਇਜ਼, ਕੋਈ ਆ ਉਹ ਗੱਲ ਨਹੀਂ ਹੋਣੀ ਬਈ ਵੀ ਦੋ ਮੰਗਦੇ ਢਾਈ ਲੱਖ ਮੰਗਦੇ, ਠੀਕ ਹੈ ਨਾ ਗੱਲ, ਹੋਊਗਾ ਜਮਾ ਜਾਇਜ਼ ਰੇਟ।
ਠੀਕ ਹੈ, ਚੀਜ਼ ਦੇ ਅਕੋਰਡਿੰਗ। ਠੀਕ ਹੈ, ਕਿਉਂਕਿ ਹੁਣ ਤੁਸੀਂ ਵੀ ਮੰਨ ਕੇ ਚਲੋ ਬਾਈ ਨਾਲ ਇਕੱਠੇ ਕਰਿਆ, ਆਪਾਂ ਨੂੰ ਵੀ ਵੇਚਣ ਦੀ ਤਮੰਨਾ ਹੁੰਦੀ ਹੈ ਹਨਾ।
ਹਾਂ ਬਾਈ ਆਪਣਾ ਕਦਾ ਆਪ ਉਹ ਨਹੀਂ ਗੱਲ ਹੈਗੀ, ਠੀਕ ਹੈ ਨਾ ਗੱਲ। ਬਾਕੀ ਆਪਾਂ ਆਪ ਹੀ ਡੰਗਰ ਸਾਫ ਸੁਥਰਾ ਦੇਖ ਕੇ ਲੈਂਦੇ ਹੈਗੇ ਤੇ ਅੱਗੇ ਵੀ ਜਿਹੜਾ ਸਾਫ ਸੁਥਰਾ ਜਾ ਕੇ ਵੀਰ ਦੇ ਘਰੇ ਨਿਕਲ ਜਾਵੇ।
ਠੀਕ ਹੈ, ਧੋਰੀ ਭਰਾ ਬੜਾ ਕਰਾਂ ਨੂੰ। ਸੋ ਫਿਰ ਪਹਿਲੇ ਨੰਬਰ ਤੇ ਤੁਹਾਨੂੰ ਹੀਰਾ ਹੀ ਦਿਖਾਇਆ ਆਪਾਂ, ਪੰਤਾਲੀ ਲੀਟਰ ਦੁੱਧ ਦੇਣ ਵਾਲੀ ਬੈੜ ਆ, ਦੂਸਰਾ ਸੂਆ ਸੂੰਦੀ ਪਈ ਆ ਤੇ ਬਾਇਓ ਡਾਟਾ ਵੀਰ ਕਹਿੰਦਾ ਸਾਰਾ ਤੁਹਾਨੂੰ ਇਕੱਲੇ ਇਕੱਲੇ ਨਗ ਬਾਰੇ ਮਿਲੂਗਾ। ਸੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਇਹਦਾ, ਤੇ ਬਾਕੀ ਲੇਵਾ ਦੇਖੋ ਕੰਪੈਕਟ ਆਰਡਰ ਦੀ ਆ। ਸੋ ਚਾਲ ਦੇਖੋ ਮੋਰਨੀ ਵਰਗੀ ਜਮਾ।
ਤੁਰਨੀ ਵਗੈਰਾ ਦੇਖੋ ਬੈਠ ਦੀ, ਤੇ ਬਾਕੀ ਹਵਾਨੇ ਤੇ ਰਿੰਕਲਸ ਵਗੈਰਾ, ਨਾੜਾਂ ਦੇਖੋ ਬਹੁਤ ਚੰਗੀਆਂ, ਫੁੱਲ ਬਰੀਡ ਦੇ ਵਿੱਚ ਆ ਤੇ ਪੂਰੀ ਵਿਦ ਕੁਆਲਿਟੀ ਦੇ ਵਿੱਚ ਆ ਬੈੜ, ਜਿੰਦ ਜਾਨ ਸਾਫ ਸੁਥਰੀ।
ਬਾਈ ਲੈ ਲੈ ਕੇ ਸਕੋਰ ਜਿੰਨਾ ਬਾਈ, ਐ ਨਹੀਂ ਗੱਲ ਹੈਗੀ ਮੋਟੇ ਜਿੰਨੀ ਸਾਰੀ ਵੈੜ ਬਰੀਕ ਹੈਗੀ, ਬਰੀਕ ਦੁੱਧ ਵਾਲਾ ਪੀਸ ਆ ਬਾਈ, ਪਲੱਸ ਬਰੀਡ ਆ ਬਾਈ ਜਮਾ, ਕੋਈ ਉਹ ਗੱਲ ਨਹੀਂ ਹੈਗੀ
ਠੀਕ ਆ, ਅਸਲ ਦੁੱਧ ਵਾਲਾ ਪੀਸ ਆ ਜਮਾ ਹਨਾ, ਤੇ ਪਲੱਸ ਬਰੀਡ ਜਮਾ ਇਹਦੇ ਨਾਲ ਹਨਾ। ਠੀਕ ਹੈ, ਸੋ ਇਦਾਂ ਦੀ ਇਦਾਂ ਦੀ ਬੈੜ ਬੱਚੀ ਬੁੱਚੀ ਪਾ ਦੇ ਜਿਹੜੀ ਆਪਾਂ ਪਾਲਾਂਗੇ, ਰਾਸ ਆਊਗੀ ਮਗਰ।
ਬਾਈ ਯਾਰ। ਅੱਗੇ ਬਾਈ ਬਰੀਡ ਤਿਆਰ ਕਰਨ ਵਾਲੀਆਂ ਵੜਾ ਨਹੀਂ, ਅਸਲ ਵਿੱਚ ਇਹ ਅਸਲ ਫਾਰਮ ਚਲਾਉਣ ਵਾਲੀਆਂ ਵੜਾ ਨਹੀਂ, ਠੀਕ ਹੈ ਨਾ ਗੱਲ?
ਠੀਕ ਹੈ, ਠੀਕ ਹੈ,
ਵੀਰ ਐ ਮੰਨ ਕੇ ਬਰੀਡ ਹੀ ਲੈ ਕੇ ਜਾਊਗਾ ਜਿਹੜਾ ਵੀ ਲਊਗਾ।
ਠੀਕ ਹੈ,
ਬਾਕੀ ਇੱਕ ਚੰਗਾ ਉਹਨਾਂ ਲਈ ਬੈਸਟ ਆਫਰ ਹੈਗੀ ਜਿਹੜੇ ਵੀਰ ਨਵੇਂ ਫਾਰਮ ਚਲਾ ਰਹੇ ਨੇ ਹੁਣ।
ਠੀਕ ਹੈ। ਲੈ ਜੂ ਲਗਭਗ ਹਫਤਾ ਜੇ।
ਨਹੀਂ ਹਫਤਾ ਲੈ ਵੀ ਸਕਦੀ ਹੈਗੀ, ਪਹਿਲਾਂ ਹੀ ਬਾਈ ਸੂ ਸਕਦੀ ਹੈ, ਕਿਉਂ ਪਤਾ ਕੀ ਗੱਲ ਹੈ, ਜੋ ਮਾਲਕਾਂ ਦੇ ਘਰੇ ਖੜੇ ਨੇ ਹਫਤਾ ਵੀ ਕੱਢ ਸਕਦੀ ਹੈਗੀ।
ਠੀਕ ਹੈ, ਨਹੀਂ ਇੱਕ ਅੱਧਾ ਦਿਨ ਪਹਿਲਾਂ ਸੂਪੇ ਦਵਾਂ।
ਇੱਕ ਅੱਧਾ ਦਿਨ ਪਹਿਲਾਂ ਸੂਈ ਕੇ ਹਲ ਚੱਲ ਹੋ ਕੇ ਪਸ਼ੂ ਸੂਪ ਦਾ ਇੱਕ ਅੱਧਾ ਦਿਨ ਪਹਿਲਾਂ।
ਠੀਕ। ਤੇ ਵੀਰੇ ਦੂਜੇ ਨੰਬਰ ਜਿਹੜੀ ਬੱਚੀ ਤਾਜੀ ਸੂਈ ਦੇਖਦੇ ਪਏ ਆਪਾਂ।
ਇਹ ਬਈ ਦੂਜਾ ਸੂਆ ਸੂੰਦੀ ਹੈ, ਸੂਈ ਹੈਗੀ, ਮਗਰ ਵੀਰੇ ਬੱਸੀ ਹੈਗੀ, ਤੇ ਬੱਸੀ ਵੀ ਆਪਾਂ ਮਾੜੀ ਇੱਕ ਵਾਰੀ ਚੈੱਕ ਕਰਾ ਦੀ, ਠੰਡੀ ਤੋਂ ਕਰਕੇ ਆਪਾਂ ਉਹ ਕਰਿਆ ਜੀ।
ਠੀਕ ਹੈ, ਠੀਕ ਹੈ, ਬੱਚੀ ਵੀ ਮਗਰ ਪਾਲਣ ਲਾਇਕ ਆ ਪੂਰੀ।
ਪਾਲਣ ਲਾਇਕ ਨੇ ਵੀਰੇ ਜਾਨਵਰ ਆ, ਕੋਈ ਉਦਾਂ ਨਹੀਂ ਹੈਗੇ ਹਨਾ।
ਠੀਕ ਹੈ,
ਬਾਕੀ ਫੇਸਬੁੱਕ ਕੁਆਲਿਟੀ ਬੱਸੀ ਬਹੁਤ ਨਹੀਂ ਹੈਗੀ।
ਸੂਆ ਦੂਜਾ ਸੂਈ ਆ, ਜੇਰ ਵਗੈਰਾ।
ਦੂਜਾ ਸੂਆ ਸੂਈ ਹੈ ਬਾਈ, ਸੇਧ ਆਂਦਾ ਮੂੰਹ ਇਹਦੇ ਨਾਲ, ਠੀਕ ਹੈ ਨਾ?
ਠੀਕ ਹੈ,
ਆ ਸੂਈ ਸੂਈ ਹੈਗੀ, ਜੇਰ ਵਗੈਰਾ ਡਾਂਦਾ ਪੂਰੀ, ਆਪਣੇ ਕੋਲ ਵੀਡੀਓ ਬਕਾਇਦਾ ਬਣੀ ਹੋਈ ਹੈਗੀ।
ਠੀਕ ਹੈ। ਕਿੰਨਾ ਕੁ ਬੋਲਾ ਚੋਦਾ ਆਪਾਂ ਸਵੇਰੇ ਦਾ?
ਬਾਈ ਦੁੱਧ ਆਪਾਂ ਨੌ ਤੋਂ ਸਾਢੇ ਨੌ ਕਿਲੋ ਬੋਲੀ ਚੋਈ ਅੱਜ,
ਠੀਕ ਹੈ, ਮੰਨ ਲਓ ਹਾਂ ਰੈਲੀ ਜੀ ਕਰਤੀ ਕਰਾ।
ਰੈਲੀ ਵੀਰੇ ਕਰਤੀ ਬੈਠ ਆਪਾਂ ਇੱਕ ਐਂ ਸੀ ਵੀ ਮਾ ਟਾਈਮ ਲੱਗ ਜੂ ਆਪਾਂ ਨੂੰ ਵੀਡੀਓ ਬਣਾਉਣ ਦਾ।
ਠੀਕ ਹੈ, ਠੀਕ ਹੈ।
ਆਰਡਰ
ਤੇ ਕਿੰਨਾ ਦੁੱਧ ਮੰਨ ਕੇ ਚੱਲੀਏ ਵੀ ਆਪਾਂ ਦੂਗੀ ਇਹ?
ਦੁੱਧ ਬਾਈ ਪੈਂਤੀ ਤੋਂ ਪਲੱਸ ਹੀ ਬੱਸੀ ਦੁੱਧ ਦੇਣਾਗਾ।
ਪੈਂਤੀ ਪਲੱਸ, ਪੈਂਤੀ ਪਲੱਸ ਬੱਚੀ ਚੱਲੂਗੀ, ਦੂਜਾ ਸੂਆ ਸੂਈ ਆ।
ਹਾਂ ਬਾਈ,
ਤੇ ਬਾਕੀ ਲੇਵਾ ਵਗੈਰਾ ਦੇਖੋ, ਪੂਰਾ ਕੰਪੈਕਟ ਆਰਡਰ, ਸਾਫ ਸੁਥਰਾ। ਤੇ <clears throat> ਬੱਚਾ ਇਹਨੇ ਦਿੱਤਾ ਫੀਮੇਲ ਕਾਫ, ਜੇਰ ਵਗੈਰਾ ਕੰਮ ਡਾਨਾ, ਬੋਲਾ ਕੁਛ ਚੋਇਆ ਵਾ ਇਹਦਾ। ਤੇ ਬਾਕੀ ਲੇਵਾ ਵਗੈਰਾ ਦੇਖੋ, ਅੱਗੇ ਪਿੱਛੇ ਦਾ ਹਵਾਨਾ ਬਿਲਕੁਲ ਕੰਪੈਕਟ।
ਛੇ ਦੰਦ ਬੱਸੀ ਆ ਬਾਈ ਰੀਜਨਲ
ਠੀਕ ਹੈ, ਛੇ ਦੰਦ, ਪੂਰਾ ਕੰਪੈਕਟ ਆਰਡਰ ਆ ਹਨਾ।
ਕੰਪੈਕਟ ਆ ਵੀਰੇ ਜਮਾ
ਸੂਈ ਸਵਾਈ ਧਾਰਾ ਧੁਰਾ ਓਕੇ ਜਮਾ।
ਬਾਈ। ਓਕੇ, ਆਪਾਂ ਬਾਕੀ ਜੇ ਮਾਰ ਕੇ ਦਿਖਾਉਣੀ ਨੇ ਕੋਈ ਗੱਲ ਨਹੀਂ, ਮਾਰ ਕੇ ਵੀ ਦਿਖਾ ਦਾਂਗੇ, ਨਹੀਂ ਤਾਂ ਬੱਸੀ ਐ ਬਾਈ ਚਾਹੇ ਹੱਥੀ ਚੋਲੇ ਚਾਹੇ ਮਸ਼ੀਨੀ ਚੋਲੇ, ਉਦਾਂ ਦੀ ਕੋਈ ਦਿੱਕਤ ਹੀ ਨਹੀਂ ਬੱਸੀ ਨੂੰ ਬਾਈ।
ਠੀਕ ਹੈ, ਠੀਕ ਹੈ, ਮਤਲਬ ਚੰਗਾ ਦੁੱਧ ਪਿਆਊ ਵਧੀਆ।
ਵਧੀਆ ਬੱਸਾ, ਵਧੀਆ ਕੇਅਰ ਕੀਤੀ ਦਾ, ਵਧੀਆ ਦੁੱਧ ਪਾਊਗੀ, ਬੱਚੇ ਵੀ ਵਧੀਆ ਪਾਊਗੀ, ਬਰੀਡ ਵਾਲੀ ਬੱਸੀ ਆ ਬਾਈ।
ਠੀਕ ਹੈ, ਬਰੀਡ ਵਾਲੀ ਬੱਚੀ ਆ। ਤੇ ਬਾਕੀ ਨਵਾਂ ਹਣ ਜੈਨੂਅਨ ਛੇ ਦੰਦ ਮੂੰਹੋਂ ਹਨਾ।
ਛੇ ਦੰਦ ਵੀਰੇ ਰੀਜਨਲ।
ਤੇ ਫਿਰ ਤੀਜੇ ਨੰਬਰ ਜਿਹੜੀ ਬੱਚੀ ਦੇਖੀ ਨੇ ਆਪਾਂ,
ਇਹ ਬਈ ਬਾਈ ਦੂਜਾ ਸੂਆ ਸੂੰਦੀ ਹੈਗੀ, ਇੱਕ ਹਫ਼ਤਾ ਪੈਂਡਿੰਗ ਪਿਆ ਬੱਸੀ ਦਾ ਜੀ,
ਦੂਜਾ ਸੂਆ, ਇੱਕ ਹਫ਼ਤਾ ਇਹਦਾ ਸੂਣ ਚ ਪੈਂਡਿੰਗ ਪਿਆ।
ਪੈਂਡਿੰਗ ਪਿਆ ਬਾਈ।
ਤੇ ਕਿੰਨਾ ਦੁੱਧ ਮੰਨ ਕੇ ਚੱਲੀ ਆਪਾਂ ਇਹਦਾ?
ਦੁੱਧ ਬਈ ਐ ਮੰਗਾ ਸਤਾਈ ਕਿਲੋ ਪਲੂਣਾ ਦੁੱਧ ਦਿੱਤਾ ਵੇ, ਤੀਹ ਕਿਲੋ ਬੱਸੀ ਦੁੱਧ ਦਊ, ਆਰਾਮ ਨਹੀਂ ਪਾਊ ਬਾਈ।
ਤੀਹ ਕਿਲੋ ਤੋਂ ਆਰਾਮ ਨਾਲ ਪਾ ਦੂਗੀ, ਤੇ ਲਗਭਗ ਦੋ ਚਾਰ ਦਿਨ ਹੀ ਕੱਢੂ ਹਨਾ।
ਨਹੀਂ ਵੀਰੇ, ਇੱਕ ਹਫ਼ਤਾ ਪੈਂਡਿੰਗ ਪਈ ਇਹਦਾ ਬੱਸੀ ਦਾ ਜੀ
ਠੀਕ ਹੈ, ਇੱਕ ਹਫ਼ਤਾ ਪਿਆ ਪੈਂਡਿੰਗ ਆ ਤੇ ਚੰਗਾ ਦੁੱਧ ਪਿਆ ਜਾਊਗੀ। ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਬਰੀਡ, ਜਿੰਦ ਜਾਨ। ਤੇ ਲੇਵਾ ਦੇਖੋ, ਹਵਾਨੇ ਤੇ ਨਾੜਾ ਦੇਖੋ, ਬਿਲਕੁਲ ਕਾਗਜ਼ ਵਰਗੀਆਂ ਨਰਮ ਤੇ ਪੂਰੀ ਜਿੰਦ ਜਾਨ, ਸੁਨੱਖਾਪਣ ਬਲੱਡ ਦੇ ਵਿੱਚ ਬੱਚੀ ਜਿਹੜੀ ਦਿਖਾਈ ਜਾਂਦੇ ਆਪਾਂ ਤੁਹਾਨੂੰ। ਸੋ ਦੇਖੋ,
ਬਈ, ਸਾਰੀ ਆਪਾਂ ਜੰਗ ਲੈ ਕੇ ਖੋਸਾਂਗੇ, ਕਿਉਂਕਿ ਜਿਹੜੇ ਵੀਰ ਲੈ ਕੇ ਜਾਊ ਪੰਜ ਸੱਤ ਸੂਏ ਦਾ ਨਾਰਮਲੀ ਚੋਵੀ ਬਈ।
ਠੀਕ ਹੈ, ਠੀਕ ਹੈ। ਸੋ ਆਹ ਦੇਖੋ ਜਮਾ ਜਵਾਨੀ ਆ ਤੇ ਬੁੜਕਦੀ ਫਿਰਦੀ ਆ ਕਬੂਤਰੀ ਵਾਂਗੂ ਜਮਾ। ਤੇ ਬਾਕੀ ਮੇਨ ਚੀਜ਼ ਹਵਾਨੇ 'ਚ ਨਾੜਾ ਦੇਖੋ, ਜਿੰਨਾ ਹਵਾਨਾ ਇਹਦਾ ਕੰਪੈਕਟ ਆਰਡਰ ਆ ਜਮਾ, ਤੇ ਕੱਲੇ ਕੱਲੇ ਨਾੜਾ ਬਹਿ ਕੇ ਸਪਰਿੰਗ ਵਾਲਾ ਕੰਮ ਹੋਇਆ ਪਿਆ ਗਿਣਨ ਵਾਲੇ ਦਾ। ਹਕੀਕਤ ਚੌਂਤੀ ਪੈਂਤੀ ਕਿਲੋ ਦੁੱਧ ਦੇ ਨਾਲ ਹੀ ਬੈਠਾ। ਸੋ ਦੇਖੋ ਲੇਵਾ ਵਗੈਰਾ ਅੰਡਰ।
ਬਈ ਤੀਹ ਕਿਲੋ ਖੁੱਲਾ ਆਰਾਮ ਨਾਲ ਬੈਠਣ ਦੁੱਧ
ਠੀਕ ਆ, ਤੀਹ ਤੋਂ ਪਾਰ ਚੱਲੂ ਆਰਾਮ ਨਾਲ ਹਨਾ। ਬਸ ਠੀਕ ਆ, ਮੋੜ ਲੈ ਵੀਰੇ। ਸੀਗੀ ਤੀਜੇ ਨੰਬਰ ਵਾਲੀ। ਤੇ ਵੀਰੇ ਚੌਥੇ ਨੰਬਰ ਵੱਛੀ ਦੇਖੀ ਜਿਹੜੀ ਆਪਾਂ।
ਇਹ ਬਾਈ ਦੂਜਾ ਸੂਆ ਸੂੰਦੀ ਇਹਦੇ, ਨੌ ਤੋਂ ਦਸ ਦਿਨ ਪੈਂਡਿੰਗ ਪੈਣੇ ਇਹਦੇ, ਐ ਮੰਨ ਪੈਂਡਿੰਗ ਪੈਣੇ ਬਾਈ ਇਹ।
ਠੀਕ ਹੈ, ਨੌ ਦਸ ਦਿਨ ਸੂਣ ਚ ਪੈਂਡਿੰਗ ਪਏ ਇਹਦੇ। ਠੀਕ ਹੈ, ਕੀ ਇਹਦਾ ਰਿਕਾਰਡ ਵਗੈਰਾ?
ਬਾਈ ਚੌਂਤੀ ਕਿਲੋ ਤਾਂ ਦੁੱਧ ਦਿੱਤਾ ਹੋਇਆ ਪਲੂਣ ਦਾ।
ਚੌਂਤੀ ਕਿਲੋ।
ਹਾਂ
ਠੀਕ ਹੈ, ਕਿੰਨਾ ਮੰਨ ਕੇ ਚੱਲੀਏ ਇਸ ਵਾਰ?
ਬਈ, ਐ ਮੰਨ ਕੇ ਚੱਲ ਵੀ ਚਾਲੀ ਦੇ ਇੱਟੇ ਪਿੱਟੇ ਦੁੱਧ ਦੂ
ਵੀ ਚਾਲੀ ਦੇ ਨੀਅਰ ਅਬਾਊਟ ਚੱਲੂਗੀ ਆਰਾਮ ਨਾਲ।
ਚੱਲੂ ਵੀ ਚੱਲੂ।
ਸੋ ਚੌਥੇ ਨੰਬਰ ਤੇ ਜੈਨੂਅਨ ਦੂਜਾ ਸੂਆ ਸੂੰਦੀ ਪਈ ਆ ਤੇ ਦੰਦਾਂ ਵਗੈਰਾ ਜੇ ਹੋ ਲਗਭਗ ਹਨਾ।
ਦੰਦੋਂ ਬਈ ਲਗਭਗ ਇਹ ਪੂਰੀ ਹੋ ਸਕਦੀ, ਇਹਦੇ ਦੇਖੀ ਨਹੀਂ ਆਪਾਂ ਨੇ।
ਠੀਕ ਹੈ, ਇਹ ਹੈਗੇ ਚੌਥੇ ਨੰਬਰ ਤੇ। ਤੇ ਬਾਕੀ ਜਿਹੜਾ ਇੱਕ ਚੌਂਤੀ ਪੈਂਤੀ ਕਿਲੋ ਗੱਲਾਂ ਕਹਿਣ ਦੇ ਨਹੀਂ ਹੁੰਦੀਆਂ ਆ, ਜਿਹੜੇ ਨਾੜਾਂ ਬਰੀਕੀ ਦਿਖਾਈ ਦਿੰਦੇ ਨਾ, ਮੋਟੇ ਮੋਟੀਆਂ ਜਾਂਦੀਆਂ ਜਿਹੜੇ ਨਾੜਾਂ, ਇਹ ਨਾੜਾਂ ਦਾ ਕਮਾਲ ਆ ਸਾਰਾ ਦੇਖੋ। ਸੋ ਦੇਖੋ ਹਵਾਨੇ ਦੇ ਉੱਪਰ ਹੀ ਮਿਲਕ ਮੇਰੀ ਕਿੰਨੀ ਚੰਗੀ ਦਿਖਾਈ ਦਿੰਦੀ ਹੈ। ਰੋਕੀ ਭਰਾ ਮਾੜੀ ਜਿਹੀ, ਸੋ ਆਹ ਚੀਜ਼ ਦੇਖਣ ਵਾਲੀ ਚੀਜ਼ ਹੈ ਜਿਹੜੀ ਮੇਨ ਚੀਜ਼ ਆਹ ਦੇਖ ਸਕਦੇ ਹੋ।
ਬਾਕੀ ਬਈ ਬੋਡੀ weight ਬਹੁਤ ਆ ਬੱਸੀ ਦਾ।
ਮਿਲਕ ਮੈਨੂੰ ਬਹੁਤ ਚੰਗੀ ਆ ਤੇ ਬਾਕੀ ਹਵਾਨੇ ਤੇ ਨਾੜਾਂ ਦੋਨੇ ਪਾਸੇ ਦਿਖਾਈ ਦਿੰਦੇ ਚੰਗੀ।
ਬਾਕੀ ਬਈ ਠੰਡੀ ਸੀਲ ਬੈਠਾ, ਜਿੱਧਰ ਦੀ ਮਰਜ਼ੀ ਪਾਸੇ ਬੈਠੀ ਚੱਲ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਆ, ਹਕੀਕਤ ਚਾਲੀ ਕਿਲੋ ਦੁੱਧ ਪਾਉਣ ਵਾਲੀ ਬੈੜ ਆ ਜਮਾ ਹਨਾ। ਸੋ ਵੀਹ ਕਿਲੋ ਪਰ ਟਾਈਮ ਦਾ ਦੁੱਧ ਦੇਣਾ ਇਹ ਬੱਚਿਆਂ ਨੇ ਜਮਾ।
ਬਾਈ ਆਲਾ ਮਾਲਕ ਚਾਹੇ ਵਧੀਆ ਕੇਅਰ ਕਰੂਗਾ ਵਧੀਆ, ਤੇ ਨਹੀਂ ਪੈਂਤੀ ਕਿਲੋ ਦਾ ਬਾਈ ਆਪਾਂ ਲਿਖਾ ਕੇ ਵੀ ਲੈ ਲਈ।
ਸੋ ਪੈਂਤੀ ਕਿਲੋ ਦੀ ਵੀਰ ਕਹਿੰਦਾ ਦਾਅਵਾ ਆਪਣਾ ਜਮਾ। ਤੇ ਬੈੜ ਪੂਰੀ ਜਵਾਨੀ ਦੇ ਵਿੱਚ ਆ, ਦੂਜਾ ਸੂਆ ਸੂੰਦੀ ਆ, ਲਗਭਗ ਦੋ ਚਾਰ ਕੁ ਦਿਨ ਕੱਢ ਜਾਊਗੀ ਹਲੇ। ਤੇ ਵੀਰੇ ਪੰਜਵੇਂ ਨੰਬਰ ਜਿਹੜੀ ਬੱਚੀ ਦੇਖੀ ਨੇ ਆਪਾਂ।
ਇਹ ਬਈ ਪਹਿਲਣਾ ਬੱਸੀ, ਮੂੰਹੋਂ ਦੋ ਦੰਦ ਆ, ਦੁੱਗ ਦੇ ਦੰਦ ਕੱਢਦੀ ਹੋਈ ਆ ਬੱਸੀ ਇਹ।
ਠੀਕ ਹੈ, ਠੀਕ ਹੈ, ਤੇ ਇਹ ਦਿਨ
ਹਾਂਜੀ, ਤੇ ਐ ਮੰਨ ਕੇ ਚੱਲ ਬਾਈ ਹਜੇ ਪੂਰੇ ਤੇਰਾਂ ਦਿਨ ਪੈਂਡਿੰਗ ਪੈਣੇ ਬੱਸੀ, ਪੈਂਡਿੰਗ ਪੈਣੇ ਹਜੇ।
ਤੇਰਾਂ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਬੱਸੀ ਦਾ ਬਣਨਾ ਬਹੁਤ ਆ ਬਾਈ, ਢਿੱਲਾ ਢੁੱਲਾ ਬਹੁਤ ਪੀ ਜਾਂਦੀ, ਠੰਡੀ ਬਹੁਤ ਆ ਬੱਸੀ।
ਠੀਕ ਹੈ, ਕਿੰਨਾ ਦੁੱਧ ਮੰਨ ਕੇ ਚੱਲੀਏ ਆਪਾਂ ਇਹਦਾ?
ਦੁੱਧ ਬਾਈ ਜੇ ਫਾਰਮ ਦਾ ਦੇਖੀ ਹਿਸਾਬ ਨਾਲ ਤਾਂ ਦੁੱਧ ਪੈਂਤੀ ਕਿਲੋ ਕੋਈ ਬਾਹਲਾ ਨਹੀਂ ਬੱਸੀ।
ਠੀਕ ਹੈ ਬਈ, ਮੰਨ ਕੇ ਚੱਲੀਏ ਵੀ ਤੀਹ ਤੋਂ ਸਟਾਰਟਿੰਗ ਕਰੂ ਲਾਉਣਾ ਇਹ।
ਵੱਡੀ ਬੁੱਢੀ ਬਹੁਤ ਆ ਬਾਈ ਬੱਸੀ, ਛੋਟੀ ਨਹੀਂ ਨਾ ਹੈਗੀ।
ਇਹ ਦੰਦੋਂ ਕਿਵੇਂ ਹੈ?
ਦੋਂਦੀ ਆ ਵੀਰੇ,
ਸੋ ਮੂੰਹੋਂ ਦੋਂਦੀ ਆ ਜਮਾ, ਪਲੂਣ ਬੱਚੀ ਪਹਿਲਾ ਸੂਆ ਸੂੰਦੀ ਪਈ ਆ। ਸੋ ਦੇਖੋ ਦੁੱਗ ਦੇ ਦੰਦ ਕੱਢਦੀ ਆ ਜੀ ਹਨਾ।
ਦੁੱਗ ਦੇ ਵੀਰੇ ਕੱਢਦੀ ਹੋਈ ਆ
ਸੋ ਮੰਨ ਕੇ ਚੱਲੋ ਇੱਕ ਤਰ੍ਹਾਂ ਬੱਚਾ ਹੀ ਆ ਹਜੇ ਇਹ।
ਬੱਚੇ ਹੀ ਆ ਬਾਈ ਹਜੇ ਤਾਂ।
ਇਦਾਂ ਦੇ ਬਹਿੜਾ ਸੱਤ ਅੱਠ ਸੂਏ ਦੇ ਕੇ ਘਰੇ ਫਾਰਮ ਤਿਆਰ ਕਰਦੀਆਂ।
ਬਾਈ ਫਾਰਮ ਤਿਆਰ ਕਰਨ ਵਾਲੇ ਜਾਨਵਰ।
ਸੋ ਜਿੰਨੇ ਆਪਾਂ ਤੁਹਾਨੂੰ ਪੀਸ ਦਿਖਾਉਂਦੇ ਆ, ਸਿਲੈਕਟਡ ਪੀਸ ਆ ਮੇਰੇ ਕੋਲ, ਜਦੋਂ ਵੀ ਆਉਂਦੇ ਆ ਲਾ ਪੰਜ ਸੱਤ ਦਿਨ ਦਿੰਦਾ ਪਸ਼ੂ ਲੱਭਣ ਤੇ, ਪਰ ਲਿਆਉਂਦਾ ਟੌਪ ਕਲਾਸ ਨਗੀਨੀ ਹੈ। ਸੋ ਬਰੀਡ ਕੁਆਲਿਟੀ ਦੇਖੋ ਤੇ ਬਾਕੀ ਜਿੰਦ ਜਾਨ ਪੂਰੀ ਬਲੱਡ ਦੇ ਵਾ ਜਿਹੜੇ ਹਿਸਾਬ ਦਾ ਤੇ ਲੇਵ।
ਬਾਕੀ ਬਾਈ ਬਾਹਲੀ ਚੀਜ਼ ਹੁੰਦੀ ਹੈ ਜਿਹੜੀ ਲੈ ਪੈਰਾਂ ਤੋਂ ਵੀ ਦੇਖਣ ਵਾਲੇ ਜਾਨਵਰ ਹੁੰਦੇ ਨੇ, ਜਿਹਦਾ ਪੈਰ ਵਧੀਆ ਹੋਊਗਾ ਕੌਲੀ ਵਰਗਾ, ਠੀਕ ਹੈ ਨਾ ਗੱਲ, ਉਹਨੀ ਸੂਏ ਵੱਧ ਚੱਲੂਗਾ।
ਠੀਕ ਹੈ, ਠੀਕ ਠੀਕ ਹੈ, ਬਾਕੀ ਲੇਵਾ ਵੀ ਪੂਰਾ ਕੰਪੈਕਟ, ਲੇਵਾ ਨਹੀਂ ਤੋੜਨਾ ਇਹਨੇ।
ਫਿਰ ਸੱਪ ਦੂਜਾ ਲੈਂਦੀ ਨੀ ਗੇ, ਠੀਕ ਹੈ ਨਾ ਗੱਲ।
ਠੀਕ ਹੈ, ਸੋ ਬਾਕੀ
ਐਵੇਂ ਨਹੀਂ ਵੱਡੇ ਵੱਡੇ ਲੇਵੇ ਟੁੱਟਵੇਂ ਲੇਵੇ ਹੁੰਦੇ ਬਾਈ, ਕਹਿਣ ਨੂੰ ਉਹ ਤਾਂ ਜੇ ਜਿੰਨੇ ਮਰਜ਼ੀ ਲੈ ਲਈਏ, ਪਰ ਇਦਾਂ ਦੇ ਚਾਹੇ ਦੁੱਧ ਦੋ ਕਿਲੋ ਘੱਟ ਦੇ ਦੇ, ਪਰ ਐ ਬੰਦਾ ਵੀ ਵੀ ਕੋਈ ਬਿਮਾਰੀ ਮਸਟੈਟਸ ਨਾ ਆਵੇ।
ਠੀਕ ਹੈ, ਪਰ ਠੀਕ ਹੈ, ਇਹ ਬੈੜ ਮੰਨ ਕੇ ਚਲੋ। ਸੋ ਤੋਰਾ ਵਗੈਰਾ ਦੇਖ ਸਕਦੇ ਹੋ ਬੱਚੀ ਦਾ, ਲੈਗ ਸਕੋਰ ਵਗੈਰਾ ਪੂਰੀ ਜਿੰਦ ਜਾਨ ਬਰੀਡ ਪੂਰੀ ਤੇ ਕੰਪੈਕਟ ਆਰਡਰ ਬੈੜ ਨੇ ਲੇਵਾ ਬਿਲਕੁਲ ਨਹੀਂ ਤੋੜਨਾ।
ਬਿਊਟੀ ਬਿਊਟੀ ਦੇ ਵਿੱਚ ਬਹੁਤ ਆ ਬੱਸੀ ਬਾਈ।
ਠੀਕ ਹੈ, ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਪਲੂਣ ਪਹਿਲਾ ਸੂਆ ਮੂੰਹੋਂ ਦੋ ਦੰਦ ਸੂੰਦੀ ਪਈ ਆ, ਦਿਨ ਕੁਝ ਕੁ ਬਾਕੀ ਪਿਆ, ਚੰਗੀ ਦੁੱਧ ਪ੍ਰੋਟੈਕਸ਼ਨ ਕਰੂਗੀ ਇਹ ਵੀ।
ਤੇ ਵੀਰੇ ਛੇਵੇਂ ਨੰਬਰ ਆਪਾਂ ਵੈੜ ਦੇਖੀ ਜਾਂਦੇ ਵੱਡੀ।
ਇਹ ਬਈ ਇਹ ਵੀ ਦੂਜਾ ਸੂਆ ਸੂੰਦੀ ਆ ਬੱਸੀ, ਤੇ ਦੁੱਧ ਦਾ ਬੱਤੀ ਕਿਲੋ ਦੁੱਧ ਦਿੱਤਾ ਮੇਰਾ ਪਹਿਲਾਂ ਦਾ।
ਠੀਕ ਹੈ। ਪਲੂਣ ਦਾ ਬੱਤੀ ਕਿਲੋ ਦੁੱਧ ਦਿੱਤਾ ਹੋਇਆ ਇਹਦਾ ਤੇ ਕੱਚੀ।
ਬਾਕੀ ਐ ਵੀਰੇ ਕਹਿਣ ਦੀ ਗੱਲ ਨਹੀਂ, ਜਾਨਵਰ ਦੇ ਥੋੜੀ ਨਮਾਉਣ ਵਾਲੇ ਅੱਜ ਕੱਲ੍ਹ ਥੋੜਾ ਹੋਊਗਾ ਤੇ ਬੜਾ ਵੱਡੀਆਂ ਨੇ, ਛੋਟੀਆਂ ਬੜਾ ਨਹੀਂ ਵੀਰ, ਉਸ ਹਿਸਾਬ ਨਾਲ ਗੈਸ ਕਰ ਲਈ ਵੀ ਛੋਟੀਆਂ ਬੜਾ ਨਹੀਂ ਵੀਰੇ ਕੋਈ ਵੀ ਆਪਣੇ ਕੋਲ
ਠੀਕ ਹੈ, ਠੀਕ ਹੈ। ਜਿਹੜਾ ਕੋਈ ਵੀਰ ਫਾਰਮ ਦਾ ਸ਼ੌਂਕ ਰੱਖਦਾ, ਮੰਨ ਲਓ ਵੀ ਜਿਹੜਾ ਆ ਗਿਆ ਇੱਥੋਂ ਵਾਂਝਾ ਨਹੀਂ ਜਾਂਦਾ,
ਵਾਂਝਾ ਨਹੀਂ ਜਾਂਦਾ ਬਈ। ਬਾਕੀ ਫਾਰਮ ਵਾਲਾ ਮਾਲ ਆ, ਦੂਜਾ ਨਹੀਂ ਹੈਗਾ ਵੀ ਦੋਗਲਾ ਵੀ ਕਹਿਣ ਦਾ ਮਤਲਬ ਵੀ ਛੋਟੀਆਂ ਨਹੀਂ ਗੀਆਂ, ਵੱਡੀਆਂ ਬੜਾ ਨਹੀਂ ਗੀਆਂ, ਜਿੰਦ ਜਾਨ ਦੇ ਵਿੱਚ ਨਹੀਂ ਗੀਆਂ।
ਪੂਰੇ ਜਿੰਦ ਜਾਨ ਬਰੀਡ ਵਾਲੇ ਜਮਾ
ਵੀਡੀਓ ਦੇ ਵਿੱਚ ਕਈ ਵਾਰ ਜੱਜਮੈਂਟ ਨਹੀਂ ਹੁੰਦੀ ਹੁੰਦੀ ਗੀ, ਛੋਟਾ ਹੋਊਗਾ
ਵੀ ਅਗਲਾ ਕਹਿੰਦਾ ਛੋਟਾ ਹੋਊਗਾ ਜਾਨਵਰ ਕਿਤੇ। ਸੋ ਸਾਈਜ਼ ਵਗੈਰਾ ਪੂਰੇ ਫੁੱਲ ਆ ਤੇ ਬਾਕੀ ਜਿੰਨੇ ਆਪਾਂ ਤੁਹਾਨੂੰ ਪੀਸ ਦਿਖਾਉਂਦੇ ਪਏ ਸਾਰੇ ਸਿਲੈਕਟਡ ਪੀਸ ਆ ਤੇ ਕੰਪੈਕਟ ਆਰਡਰ। ਇੱਕ ਮੇਨ ਚੀਜ਼ ਵੀਰ ਦੀ ਚੁਆਇਸ ਬਹੁਤ ਵਧੀਆ ਲੱਗੀ ਕਿ ਜਿੰਨੇ ਪਸ਼ੂ ਸਾਰੇ ਆਪਾਂ ਦੇਖਦੇ ਪਏ ਆ, ਆਹ ਦੇਖੋ ਹਵਾਨੇ ਤੇ ਨਾੜਾਂ ਵਗੈਰਾ ਦਿਖਾਈ ਦਿੰਦੀਆਂ,
ਬਾਈ, ਚਾਹੇ ਲੀਟਰ ਉਹੀ ਗੱਲ ਫੇਰ ਆ ਜਾਂਦੀ, ਲੀਟਰ ਦੋ ਲੀਟਰ ਤੋਂ ਚਾਹੇ ਜਾਨਵਰ ਘੱਟ ਦੇ ਦੀ, ਠੀਕ ਹੈ ਨਾ ਗੱਲ ਵੀ।
ਪਰ ਵੀ
ਪਰ ਐ ਮਸਟੈਡਸ ਨਾ ਆਵੇ, ਕਿਉਂ ਲੇਵਾ ਵੱਡਾ ਹੁੰਦਾ ਕਿ ਬੜੇ ਵੱਡੇ ਵੱਡੇ ਲੇਵੇ ਹੁੰਦੇ ਨੇ, ਥੱਲੇ ਲੱਗਦੇ ਨੇ ਟੁੱਟ ਮਿਲੇ, ਮਸਟੈਡਸ ਆਉਂਦੀ ਰਹਿੰਦੀ ਹੈ ਵੀਰੇ।
ਉਹ ਚ ਮਸਟੈਡ ਕਰ ਜਾਂਦੇ ਆ। ਬਾਕੀ
ਐਦਾਂ ਜਾਨਵਰ ਆਏ ਆ ਬਾਈ, ਜਿਵੇਂ ਮਰਜ਼ੀ ਫਿੱਟ ਲੇਵਾ ਰਹੂਗਾ ਓਨੀ ਵੱਧ ਸੂਏ ਚ ਹੋਊਗਾ ਜਾਨਵਰ।
ਤੋਰ ਦੇ ਬਾਹਰ ਨੂੰ। ਸੋ ਇਹ ਸੀਗੀ ਛੇਵੇਂ ਨੰਬਰ ਵਾਲੀ ਜਿਹੜੀ। ਤੇ ਬਾਕੀ ਆ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਸਾਫ ਸੁਥਰੀਆਂ, ਕਰਮਾਂ ਨੂੰ ਰੱਬ ਚੰਗੀ ਲੰਬੀ ਉਮਰ ਲਾਵੇ ਤੇ ਬਹਿੜਾ ਚੰਗਾ। ਤੁਹਾਨੂੰ ਸਾਰੇ ਨਗੀਨੇ ਦਿਖਾਉਂਦੇ ਪਏ ਆਪਾਂ।
ਇਹ ਵੀ ਪੈਂਤੀ ਤੋਂ ਬਾਹਰ ਹੀ ਦੁੱਧ ਪਾਊ ਬਾਈ।
ਠੀਕ ਆ, ਪੈਂਤੀ ਕਿਲੋ ਤੋਂ ਪਾਰ ਚੱਲੂਗੀ ਇਹ ਵੀ। ਤੇ ਵੀਰੇ ਜਿਹੜੀ ਆਪਾਂ ਵੱਛੀ ਦੇਖੀ ਨੇ ਨਾਲ ਖੜੀ ਇਹ ਸੱਤਵੇਂ ਤੇ।
ਇਹ ਦੋ ਦੰਦ ਆ ਵੀਰੇ ਬੱਚਾ ਜਾਨਵਰ, ਤੇ ਇਹ ਦਿਨ ਪਏ ਨੇ ਪੰਦਰਾਂ ਹੈ ਪੈਂਡਿੰਗ,
ਠੀਕ ਹੈ। ਪੰਦਰਾਂ ਦਿਨ ਇਹਦੇ ਸੂਣ ਚ ਪੈਂਡਿੰਗ ਪਏ ਆ।
ਬਾਕੀ ਪਏ ਨੇ ਦੋ ਦੰਦ ਬੱਚੇ ਆ ਬਈ, ਦੁੱਗ ਦੇ ਦੰਦ ਕੱਢਦੀ ਹੋਈ ਆ,
ਠੀਕ ਹੈ। ਸੋ ਦੇਖੋ ਦੁੱਗ ਦੇ ਦੰਦ ਕੱਢਦੀ ਹੋਈ ਬੱਚੀ ਹਜੇ ਤੇ ਪੰਦਰਾਂ ਦਿਨ ਪੈਂਡਿੰਗ।
ਪੈਂਡਿੰਗ ਪਏ ਨੇ ਬਈ।
ਕੀ ਰਿਕਾਰਡ ਮੰਨ ਕੇ ਚੱਲੇ ਬੰਦੇ ਦਾ?
ਸਰਕਾਰਾਂ ਮੰਨ ਕੇ ਸਤਾਈ ਅਠਾਈ ਕਿਲੋ ਦੁੱਧ ਬਈ ਨਾਰਮਲੀ ਬੱਸੀ ਦੇ ਦੂਗੀ।
ਸਤਾਈ ਅਠਾਈ ਕਿਲੋ।
ਹਾਂ,
ਠੀਕ ਹੈ। ਸੋ ਵਿੱਚ ਪਲੂਣ ਵੱਛੀਆਂ ਵੀ ਆ, ਬਾਕੀ ਦੂਜਾ ਸੂਆ ਤੇ ਬਾਕੀ ਜਿਹੜਾ ਆਪਾਂ ਹੋਰ ਅਦਰ ਮਾਲ ਦੇਖੀਏ ਨੇ ਸਾਰਾ ਕੱਚਾ ਲੱਗਦਾ ਹਨਾ।
ਸਾਰਾ ਮਾਲ ਕੱਚੀ ਹੈ ਬਈ, ਐ ਮੰਨ ਕੇ ਵੀ ਅੱਠ ਤੋਂ ਦਸ ਦਿਨ ਪੈਂਡਿੰਗ ਲੈਣੀ ਹੈ, ਕੋਈ ਪੰਦਰਾਂ ਦਿਨ।
ਠੀਕ ਹੈ, ਕੋਈ ਪੰਦਰਾਂ ਦਿਨ, ਕੋਈ ਦਸ ਤੋਂ ਪੰਦਰਾਂ ਦਿਨ।
ਹਾਂਜੀ
ਤੇ ਟੋਟਲ ਨਾਗ ਆਪਣੇ ਕੋਲ ਅੱਜ ਬਾਈ ਤੇਈ ਨਾਗ ਖੜਿਆ ਪੂਰੇ ਹਨਾ।
ਹਾਂ, ਬਾਈ ਤੇ ਨਗਰ ਹੈਗੇ ਨੇ ਬਈ ਆਪਣੇ।
ਠੀਕ ਹੈ। ਸੋ ਆ ਦੇਖੋ ਸਾਰੇ ਪੰਦਰਾਂ ਤੋਂ ਲੈ ਕੇ ਵੀਹ ਦਿਨ ਦੇ ਵਿੱਚ ਵਿੱਚ ਬਹਿੜਾ ਸੂਣ ਨੂੰ ਬਾਕੀ ਹੈ। ਜਿੰਨਾ ਮਾਲ ਖੜਾ ਸਾਰਾ ਤਕਰੀਬਨ ਵੀਰ ਕੋਲ ਗੱਭਣ ਹੈਗਾ ਤੇ ਇੱਕ ਬੈੜ ਇਹਨਾਂ ਵਿੱਚੋਂ ਤਾਜੀ ਸੂਈ ਵੀ ਸੀ।
ਜੇ ਕੋਈ ਜੇ ਕੋਈ ਵੀ ਵੀਰ ਨੇ ਵੱਧ ਦੁੱਧ ਵਾਲੀ ਲੈਣੀ ਹੈਗੀ, ਪਚਵੰਜਾ ਕਿਲੋ ਦੁੱਧ ਬਾਈ ਆਪਾਂ ਮਿਣ ਕੇ ਵੀ ਦੇ ਦਾਂਗੇ, ਨਹੀਂ ਸੱਠ ਕਿਲੋ ਦੁੱਧ ਬੈਠ ਨਹੀਂ ਦੇਣਾ।
ਠੀਕ ਹੈ। ਕਿੰਨਾ ਟਾਈਮ ਬਾਕੀ ਪਿਆ ਇਹਦਾ?
ਬਾਕੀ ਬਾਈ ਇਹ ਚਾਲੀ ਦਿਨ ਪੈਣੇ ਬੱਸੀ ਦੀ, ਡੇਢ ਮਹੀਨਾ ਬਾਕੀ ਪਿਆ।
ਡੇਢ ਮਹੀਨਾ ਬਾਕੀ ਪਿਆ। ਹੁਣ ਡਰਾਈ ਚੱਲਦੀ ਪਈ ਆ ਹਨਾ।
ਨਹੀਂ ਡਰਾਈ ਕਰੀ ਵੀ ਵੀਰੇ, ਹੁਣ ਡਰਾਈ ਵੀ ਪੂਰੇ ਟੌਪ ਦੇ ਫਾਰਮ ਚੋਂ ਲਈ ਵੀ ਆ।
ਠੀਕ ਹੈ, ਠੀਕ ਹੈ,
ਆ ਵੀ ਇਹ ਚੰਗੇ ਸੀਮਨ ਦੀ ਅੱਗੇ ਇਹਦੇ ਸੈਕਸ ਦੀ ਸੀਮਨ ਇਹਦੇ ਲੱਗਿਆ ਹੋਇਆ,
ਠੀਕ ਹੈ। ਮੰਨ ਲਾ ਜੀ ਆਪਾਂ ਨੂੰ ਮਹੀਨੇ ਡੇਢ ਮਹੀਨਾ ਡੰਗਰ ਮਿਲਦਾ ਕੱਚਾ, ਆਪਾਂ ਲੈ ਲੈਂਦੇ ਆ ਹਨਾ।
ਆਪਾਂ ਲੈ ਲੈਂਦੇ ਆ। ਬਾਕੀ ਬਾਈ ਬਾਕੀ ਰੈਡੀ ਵੀ ਕਰ ਲਾਂਗੇ, ਕੋਈ ਆਪਾਂ ਨੂੰ ਉੱਦਾਂ ਵੀ ਨਹੀਂ ਗੀ।
ਠੀਕ ਹੈ ਵੀ ਸਾਂਭ ਕੇ ਵੇ। ਠੀਕ ਹੈ।
ਹਾਂ,
ਸੋ ਆਹ ਦੇਖੋ ਪਚਵੰਜਾ ਕਿਲੋ ਦੁੱਧ ਵੀਰ ਦੱਸ ਦੇ ਦਾ ਪਾਇਆ ਵਾ, ਆਪਾਂ ਚਵਾ ਕੇ ਵੀ ਦੇ ਦਾਂਗੇ। ਡੇਢ ਮਹੀਨਾ ਅਜੇ ਇਹਦਾ ਸੂਣ ਚ ਬਾਕੀ ਪਿਆ ਤੇ ਬੈੜ ਪੂਰੀ ਸਾਫ ਸੁਥਰੀ ਆ, ਬਰੀਡ ਦੇ ਵਿੱਚ ਆ, ਕੱਦ ਕਾਠ ਵਗੈਰਾ ਬਹੁਤ ਆ। ਇਹ ਥੋੜੀ ਕੱਚੀ ਜ਼ਿਆਦੇ ਆ ਕਿਸੇ ਵੀਰ ਨੇ ਤੇ ਸਾਹਮਣੇ ਚਾਲੀ ਦਿਨ ਸਹੀ ਨੈਟ ਬਾਕੀ ਪਏ ਆ ਹਨਾ।
ਕੱਚੀ ਹੈਗੀ ਵੀਰੇ ਜ਼ਰੂਰ, ਇਹ ਚਾਲੀ ਦਿਨ ਪੂਰੇ ਪੈਂਡਿੰਗ ਪੈਣੇ ਜੀ।
ਸੋ ਦੇਖੋ ਸਾਈਜ਼ ਵਗੈਰਾ ਦੇਖੋ ਬੈੜ ਦਾ ਪੂਰਾ।
ਤੇ ਇੱਕ ਵਿੱਚ ਵੀਰੇ ਜਿਹੜੀ ਆਪਾਂ ਇਹ ਦੇਖੀ ਨੇ ਗਰਲੈਂਡੋ ਚ ਆ ਗਈ ਬੈੜ।
ਇਹ ਵੀਰੇ ਆਪਣੀ ਘਰ ਦੀ ਵੈੜ ਹੈਗੀ।
ਠੀਕ ਹੈ।
ਤੇ ਹੁਣ ਆਪਣਾ ਇਰਾਦਾ ਬਣੇ ਵੀ ਵੀਹ ਵੀ ਸੇਲ ਕਰ ਦਾਂਗੇ।
ਇਹਦਾ ਟਾਈਮ ਕਿੰਨਾ ਕੁ ਬਾਕੀ ਹੈ?
ਇਹਦੇ ਦਿਨ ਬਈ ਐ ਮੰਨ ਕੇ ਚੱਲ ਤੇਰਾਂ ਚੌਦਾਂ ਦਿਨ ਪੈਂਡਿੰਗ ਪੈਣੇ ਇਹਦੇ।
ਤੇਰਾਂ ਚੌਦਾਂ ਦਿਨ ਬਾਕੀ।
ਹਾਂ,
ਤੇ ਪਿਛਲੇ ਸੂਏ ਦਾ ਕੀ ਰਿਕਾਰਡ ਹੈ?
ਉਨੱਤੀ ਕਿਲੋ ਦੁੱਧ ਬਈ ਆਪਾਂ ਪਲੂਣ ਦਾ ਉਹਦੇ ਚੋਇਆ ਹੈਗਾ, ਮੂੰਹ ਛੇ ਦੰਦ ਹਜੀ ਬਸ।
ਭਲੂਣ ਦਾ ਉਨੱਤੀ, ਮੂੰਹੋਂ ਛੇ ਦੰਦ, ਸੂਣ ਚ ਰਹਿ ਗਏ ਦਸ ਦਿਨ ਬਾਕੀ।
ਹਾਂ, ਬੱਲੇ ਹੀ ਹੋਏ ਚੌਦਾਂ ਪੰਦਰਾਂ ਦਿਨ ਪੈਂਡਿੰਗ ਹੈ ਜੀ।
ਠੀਕ ਹੈ, ਪੰਦਰਾਂ ਦਿਨ ਪੈਂਡਿੰਗ ਪਏ ਆ। ਸੋ ਬੈੜ ਦਾ ਕੱਦ ਕਾਠ ਵਗੈਰਾ ਦੇਖੋ।
ਅੱਧੇ ਕੱਚੇ ਆਪਾਂ ਨੂੰ ਉਮੀਦ ਹੈਗੀ ਬਸ ਪੈਂਤੀ ਕਿਲੋ ਦੁੱਧ ਦੇਣਾ ਬੱਸੀ ਨੇ, ਤੀਹ ਤੋਂ ਪਾਰ ਹੀ ਚੱਲਣਾ ਵੀਰੇ ਬੱਸੀ ਨੇ।
ਠੀਕ ਹੈ ਵੀ ਤੀਹ ਤੋਂ ਪਾਰ ਚੱਲੂ ਇਸ ਵਾਰ। ਠੀਕ ਹੈ। ਸੋ ਸਾਈਜ਼ ਵਗੈਰਾ ਦੇਖੋ, ਆ ਦੇਖੋ ਗਰਲੈਂਡੋ ਚ ਆ ਗਈ ਬੈੜ ਇਹ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ, ਕਈ ਵਾਰ ਵੀਰ ਕਹਿੰਦੇ ਕਿ ਉਨੱਤੀ ਤੀਹ ਕਿਲੋ ਹਰੇਕ ਨੂੰ ਹੀ ਕਹੀ ਜਾਂਦੇ ਆ। ਤੇ ਜਿਵੇਂ
ਇਹ ਵੀਰੇ ਆਪਣੀ ਘਰ ਦੀ ਵੀ ਚੋਈ ਵੀ ਹੈ ਬੈੜਾ।
ਠੀਕ ਹੈ, ਤੇ ਆਪਾਂ ਨੂੰ ਮਾਣ ਆ ਜਾਵਾ ਵੀ ਇਹ ਤਾਂ ਚੌਂਤੀ ਪੈਂਤੀ ਕਰੂ ਸਟਾਰਟਿੰਗ ਜਮਾ।
ਹਾਂ, ਚਵਾ ਚਵਾ ਕੇ ਵੀ ਦੇ ਦਾਂਗੇ ਇਹਦਾ ਬਾਈ, ਕੋਈ ਆਪਾਂ ਨੂੰ ਨਹੀਂ।
ਠੀਕ ਹੈ, ਬੈੜ ਕੱਚੀ ਹੈਗੀ।
ਕੱਚੀ ਜ਼ਰੂਰ ਹੈ ਬਾਈ, ਬਣਦੀ ਹੈ ਇਦਾਂ ਹੀ ਹੈ ਜਿਵੇਂ ਫੋਰਨ ਕੰਟਰੀ ਵਾਲੀ ਬੱਸੀ ਹੁੰਦੀ ਹੈ ਨਾ, ਇਦਾਂ ਦੀ ਬੈੜ ਬਣਦੀ ਹੈ ਵੀਰੇ।
ਠੀਕ ਹੈ, ਠੀਕ ਹੈ, ਠੀਕ ਠੀਕ।
ਹਾਂ,
ਸੋ ਦੇਖੋ ਆ ਗਈ ਗਰਲੈਂਡੋ ਦੇ ਵਿੱਚ
ਜਾਂ ਫੈਟ ਫੈਟ ਲੇਵਾ ਰੱਖਦੀ ਹੈ ਬੱਸੀ, ਕੰਪੈਕਟ ਹੀ ਰੱਖਦੀ ਹੈ ਵੀਰੇ।
ਤੇ ਪੂਰਾ ਕੰਪੈਕਟ ਆਰਡਰ ਆ। ਤੇ ਜਿੰਨੇ ਆਪਾਂ ਤੇਰੇ ਪਸ਼ੂ ਦੇਖ ਕੇ ਸਾਰੇ ਫਿਰ ਸਿਲੈਕਟਰ ਲੇਵਾ ਟੁੱਟ ਬਣੀ ਆਪਾਂ ਲੈਂਦੇ ਜਿਵੇਂ।
ਆਪਾਂ ਲੈਂਦੇ ਨਹੀਂ ਵੀਰੇ, ਆਪਾਂ ਦੂਜਾ ਜਾਨਵਰ ਹੈਗਾ, ਉਹੀ ਗੱਲ ਫੇਰ ਆ ਜਾਂਦੀ ਆ ਬੀਬੀ ਨੂੰ ਬਾਅਦ ਚ ਪ੍ਰੋਬਲਮ ਪੈਂਦੀ ਹੈ ਵੀਰੇ।
ਠੀਕ ਹੈ, ਉਹ ਆਪਾਂ ਤਾਂ ਇਕੱਲਾ ਇਹ ਸਿਸਟਮ ਆ ਦੇਖੋ ਵੀ ਆਪਾਂ ਲੈ ਲੈ ਤੇ ਇਕੱਲਾ ਨਫਾ ਲੈਣਾ।
ਵੀ ਲੈ ਲਏ ਅਗਲੇ ਵੇਚਣੇ ਵਾ, ਨਫਾ ਵੀ ਦੇਖਣਾ ਜਾਂ ਹਨਾ ਵੀ ਸੇਲ ਹੀ ਕਰਨਾ ਜਾਨਵਰ ਨਾਲ ਹੁੰਦੇ ਬਾਈਆਂ ਨੂੰ ਐ ਮੂਹਰੇ ਬਾਈ ਗਾਹਕ ਜੋੜ ਜਾਂਦਾ ਗਾ
ਠੀਕ ਹੈ, ਠੀਕ ਹੈ। ਅਗਲੇ ਸੂਏ ਵੀ ਆਪਾਂ ਤਮੰਨਾ ਜਿਹੜਾ ਆਪਾਂ ਤੋਂ ਲੈ ਕੇ ਜੇ ਵੇਚਣੀ ਵੀ ਆਪਾਂ ਆਪਾਂ ਦੁਬਾਰੇ ਲੈ ਵੀ ਲਈ।
ਵੀ ਮੁੜ ਕੇ ਆਪਾਂ ਆਪਣੇ ਕੋਲ ਬੰਦਾ ਐ ਵੀ ਹੈਗਾ ਹੋਈ ਵੀ ਫੋਨ ਤੇ ਬੜਾ ਮੰਗਾ ਲੇ ਵੀ ਆਉਣ ਦੀ ਜ਼ਰੂਰਤ ਨਾ ਪਵੇ, ਉਸ ਹਿਸਾਬ ਨਾਲ ਆਪਾਂ ਜਾਨਵਰ ਲੈ ਕੇ ਆਉਣੇ।
ਠੀਕ ਹੈ। ਤੇ ਹੁਣ ਜਦੋਂ ਮਰਜ਼ੀ ਕੋਈ ਵੀਰ ਆਵੇ ਆਪਣੇ ਕੋਲੇ ਹਾਂ ਨਾਗ ਹਾਜ਼ਰ ਮਿਲਣਗੇ ਜਮਾਂ।
ਹਾਜ਼ਰ ਮਿਲਣਗੇ ਵੀਰੇ, ਹਾਜ਼ਰੀ ਹੁੰਦੀ ਹੈਗੀ।
ਸੋ ਇੱਥੇ ਦੇਖੋ ਬਾਈ ਤੇਈ ਨਾਗ ਵੀਰਾਂ ਕੋਲੇ ਇਸ ਵਕਤ ਕਿੱਲੇ ਦੇ ਇੱਕ ਥਾਂ ਤੇ ਹਾਜ਼ਰ ਖੜੇ ਆ, ਇਹ ਨਹੀਂ ਗੱਲ ਵੀ ਕਿਸੇ ਪਾਸੇ।
ਤੇ ਕ੍ਰਾਸ ਬੈੜਾ ਵੀ ਹੈਗੀਆਂ ਨੇ ਬਾਈ, ਜਿਵੇਂ ਆ ਬੈੜ ਕ੍ਰਾਸ ਖੜੀ ਹੈਗੀ।
ਠੀਕ ਹੈ, ਠੀਕ ਹੈ,
ਹਾਂ, ਤੇ ਮੈਂ ਮੰਨ ਕੇ ਚੱਲ ਇਹ ਦੁੱਧ ਛੱਬੀ ਕਿਲੋ ਦਿੱਤਾ ਪਿਆ ਪਹਿਲਾਂ ਦਾ।
ਠੀਕ ਹੈ।
ਹਾਂ,
ਮੰਨ ਕੇ ਚੱਲ ਵੀ ਜਿਹੜਾ ਵੀਰ ਆ ਗਿਆ ਪਸ਼ੂ ਲੈ ਕੇ ਜਾਊ ਜਮਾ
ਪੱਚੀ ਤੋਂ ਪਲੱਸ ਹੋ ਕੇ ਬਾਈ ਆਪਣੇ ਕੋਲ ਐ ਮੰਨ ਕੇ ਚੱਲ ਵੀ ਹੈਗੀਆਂ ਨੇ ਪਚਵੰਜਾ ਕਿਲੋ ਤੱਕ ਦੀਆਂ ਗਾਵਾਂ, ਪਚਵੰਜਾ ਕਿਲੋ ਤੱਕ ਦੀਆਂ ਗਾਵਾਂ ਹੈਗੀਆਂ ਨੇ।
ਪੱਚੀ ਕਿਲੋ ਤੋਂ ਲੈ ਕੇ ਪਚਵੰਜਾ ਕਿਲੋ ਦੁੱਧ ਤੱਕ ਤੱਕ। ਸੋ ਪੱਚੀ ਕਿਲੋ ਤੋਂ ਲੈ ਕੇ ਪਚਵੰਜਾ ਕਿਲੋ ਦੁੱਧ ਤੱਕ ਦੇ ਵੀਰੇ ਕੋਲ ਬਹਿੜਾ ਖੜੀਆਂ। ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਉਨਾਸੀ ਸੱਤ ਸੌ ਪੈਂਤੀ ਪੰਜਾਹ ਅੱਠ ਸੌ ਛਿਆਲੀ ਵੀਰ ਦਾ ਹੈਗਾ ਕੰਟੈਕਟ ਨੰਬਰ। ਸੋ ਦੇਖੋ ਘਰੇ ਲਾਉਟ ਤੁਸੀਂ ਖੜਾ ਦੇਖ ਸਕਦੇ ਹੋ, ਜਦ ਮਰਜ਼ੀ ਪਹੁੰਚੋ ਇੱਥੇ ਨਾਗ ਤੁਹਾਨੂੰ ਅਵੇਲੇਬਲ ਹਾਜ਼ਰ ਮਿਲਣਗੇ। ਸੌਦਾ ਵੀਰ ਕਹਿੰਦੇ ਦੇ ਕੇ ਤੋਰਾਂਗੇ, ਰੇਟ ਬਿਲਕੁਲ ਵਾਜਬ ਹੋਊਗਾ। ਫੋਨ ਤੇ ਆ ਗਏ ਤੁਸੀਂ ਇੱਥੇ ਤੁਹਾਡੀ ਗੱਲ
ਕਰਾਂਗੇ ਬਾਈ ਫੋਨ ਤੇ ਸਾਰਿਆਂ ਦੇ ਰੇਟ।
ਠੀਕ ਹੈ। ਮੰਨ ਲਓ ਜਿਹੜਾ ਵੀਰ ਆ ਗਿਆ ਗੱਲ ਪੱਲੇ ਪਊਗੀ ਉਹਦੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਨਾਲ।